ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਜੀ। ਅੱਜ ਪਹਿਲਾਂ ਤਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਜੀ। ਗੁਰੂ ਜੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ।
ਕਿੱਡਾ ਮਿੱਲ ਆ ਨਾ ਕਣਕ ਵਾਲਾ ਇਹ। ਮੈਂ ਕਣਕ ਲੈ ਕੇ ਆਇਆ ਸੀਗਾ ਉਰੇ ਅੱਜ। ਦੇਖੋ ਕਿੱਡੀ ਮਿੱਲ ਆ, ਪਤਾ ਹੀ ਨਹੀਂ ਲੱਗਦਾ ਉਰੇ। ਇਹ ਨਾ ਮਤਲਬ ਹੁਣ ਰੇਟ ਹੈਗਾ ਤਿੰਨ ਹਜ਼ਾਰ ਰੁਪਇਆ ਅੱਜ ਦਾ। ਜਦ ਹੁਣ ਪ੍ਰਾਈਵੇਟ ਵਿਕਦੀ ਹੈ ਕਣਕ ਦਾ ਤਿੰਨ ਹਜ਼ਾਰ ਰੁਪਏ, ਸਰਕਾਰੀ ਖਰੀਦ ਹੈਗੀ ਆ ਜੀ ਇਹ ਵਾਰ ਬਾਈ ਸੌ ਪਝੱਤਰ ਸੀਗਾ। ਬਾਈ ਸੌ ਪਝੱਤਰ ਚ ਮੈਨੂੰ ਲੱਗਦੀ ਸਰਕਾਰ ਨੇ ਡੇਢ ਕੁ ਸੌ ਰੁਪਈਆ ਪਾਇਆ ਵਿੱਚ ਰੇਟ ਦੇ, ਇਹ ਹੋ ਗਿਆ ਚੌਵੀ ਸੌ ਸਮਥਿੰਗ, ਚੌਵੀ ਸੌ ਪੱਚੀ ਸ਼ਾਇਦ ਜਾਂ ਚੌਵੀ ਸੌ ਵੀਹ ਰੁਪਈਆ। ਕਿੰਨਾ ਫਰਕ ਆ ਦੇਖ ਲਓ। ਜੇ ਇਹੀ ਰੇਟ ਆਪਾਂ ਨੂੰ ਮਿਲੇ ਉਹਨਾਂ ਦਿਨਾਂ ਵਿੱਚ ਤਾਂ ਕਿਸਾਨ ਜ਼ਿਮੀਂਦਾਰ ਕਿੱਥੇ ਮਾਰ ਖਾ ਲੂਗਾ। ਤਿੰਨ ਹਜ਼ਾਰ ਰੁਪਇਆ ਰੇਟ ਬਹੁਤ ਹੁੰਦਾ। ਜੇ ਵੀਹ ਹਜ਼ਾਰ ਵੀਹ ਕੁਆਂਟਲ ਨਿਕਲੀ ਕਿੱਲੇ ਦੀ ਤਾਂ ਮੰਨ ਲਓ ਵੀ ਜੇ ਵੀਹ ਕੁਆਂਟਲ ਨਿਕਲੀ ਨਾ ਕਿੱਲੇ ਦੀ ਤਾਂ ਮੰਨ ਲਓ ਸੱਠ ਹਜ਼ਾਰ ਦੀ ਹੋ ਗਈ। ਬਹੁਤ ਜ਼ਿਆਦਾ ਫਰਕ ਆ ਰੇਟ ਦਾ। ਇੰਨਾ ਰੇਟ ਲਗਭਗ ਇਹ ਵੀ ਚਲੋ ਵੈਸੇ ਘੱਟ ਆ, ਜੇ ਆਪਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟਾਂ ਦੇ ਹਿਸਾਬ ਨਾਲ ਦੇਖਦੇ ਹਾਂ, ਇਹ ਵੀ ਰੇਟ ਘੱਟ ਆ। ਉਹਨਾਂ ਦਾ ਡਬਲ ਕਿਹਾ ਸੀਗਾ, ਖਰਚੇ ਤੋਂ ਆਪਣਾ ਡਬਲ। ਫਿਰ ਵੀ ਚਲੋ ਜੇ ਤਿੰਨ ਹਜ਼ਾਰ ਰੁਪਇਆ ਵੀ ਦੇਈਏ ਨਾ ਸੀਜ਼ਨ ਦੇ ਹਿਸਾਬ ਨਾਲ ਤਾਂ ਵੀ ਚਲੋ ਕੁਛ ਨਾ ਕੁਛ ਫਰਕ ਪੈ ਜਾਊਗਾ। ਮੈਂ ਇਹ ਨਹੀਂ ਕਹਿਣਾ ਵੀ ਜ਼ਿਆਦਾ ਫਰਕ ਪੈ ਜਾਊਗਾ, ਚਲੋ ਕੁਛ ਨਾ ਕੁਛ ਤਾਂ ਫਰਕ ਪਊਗਾ। ਪਰ ਸਰਕਾਰ ਦੀ ਨੀਤ ਨਹੀਂ ਹੈਗੀ, ਨਾ ਸੈਂਟਰ ਦੀ ਨਾ ਪੰਜਾਬ ਦੀ। ਉਹੀ ਤਾਂ ਉਹੀ ਕਣਕ ਆ। ਇਸ ਲਈ ਆਪਾਂ ਨੂੰ ਨਾ ਮਤਲਬ ਜਿਹਦੇ ਜਿਹੜੇ ਜ਼ਿਮੀਂਦਾਰ ਕੋਲ ਗੁੰਜਾਇਸ਼ ਆ ਨਾ, ਉਹਨੂੰ ਆਪਣੇ ਖੁਦ ਦੇ ਸੈਲੋ ਬਣਾਉਣੇ ਪੈਣੇ ਆ। ਜੇ ਸਿਸਟਮ ਇਹ ਆਪਣਾ ਖੇਤੀ ਤੇ ਚਾਲੂ ਰੱਖਣਾ, ਨਹੀਂ ਤਾਂ ਖੜਾ ਹੀ ਹੈ ਤਕਰੀਬਨ। ਉਹ ਆਪਾਂ ਨੂੰ ਸੈਲੋ ਬਣਾਉਣੇ ਪੈਣੇ, ਛੋਟੇ ਵਾਲੇ ਨੂੰ ਛੋਟਾ, ਵੱਡੇ ਵਾਲੇ ਨੂੰ ਬੜਾ, ਜ਼ਿਮੀਂਦਾਰ ਨੂੰ ਉਹਨੂੰ ਆਪਾਂ ਕਣਕ ਨੂੰ ਸਟੋਰ ਕਰ ਸਕੀਏ। ਇਹਨਾਂ ਦਿਨਾਂ ਵਿੱਚ ਆ ਕੇ ਆਪਾਂ ਜਿਹੜਾ ਰੇਟ ਉਹਦਾ ਲਾਹਾ ਲੈ ਸਕੀਏ, ਠੀਕ ਹੈ ਨਾ। ਬਾਕੀ ਰੇਟ ਦਾ ਮੌਕੇ ਤੇ ਕਈ ਵਾਰ ਘੱਟ ਵੀ ਹੁੰਦਾ। ਹੁਣ ਆਏ ਤਾਂ ਅਸੀਂ ਦੋ ਤਿੰਨ ਮਹੀਨੇ ਰੱਖ ਕੇ ਲਗਭਗ ਅਗਸਤ 'ਚ ਯਾਰ ਸਾਢੇ ਕੁ ਪੱਚੀ ਸੌ ਨੂੰ ਸਿੱਟੀ ਸੀ, ਇਹ ਰੇਟ ਆ ਉਹਦਾ ਪਤਾ ਨਹੀਂ, ਪਰ ਫਿਰ ਵੀ ਯਾਨੀ ਕਿ ਹੁਣ ਟਾਈਮ ਇਹੋ ਜਿਹਾ ਆ ਗਿਆ ਨਾ, ਮਤਲਬ ਆਪਾਂ ਆਪਾਂ ਜੇ ਫਸਲ ਨੂੰ ਸਾਂਭੂਗੇ ਤਾਂ ਉਹਦਾ ਵੱਧ ਰੇਟ ਮਿਲੂਗਾ ਬਾਅਦ ਚ। ਇਸ ਲਈ ਆਪਾਂ ਨੂੰ ਛੋਟੇ ਪੱਧਰ ਪਰ ਜਾਂ ਜਿਹੜਾ ਬੜਾ ਜਿੱਦਾਂ ਉਹਨੂੰ ਸੈਲੋ ਬਣਾਉਣੇ ਪੈਣੇ ਆ ਆਪਣੇ ਬੂਟੇ। ਬਾਕੀ ਧੰਨਵਾਦ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ।